ਅਮਰ ਸਿੰਘ ਚਮਕੀਲੇ ਦਾ ਨਾਂ ਕਿੰਨੇ ਨਹੀਂ ਵਰਤਿਆ, ਸਭ ਨੂੰ ਪਤਾ ਵਾ। ਜਿੰਨਾ ਚਿਰ ਉਹ ਰਿਹਾ ਕਿਸੇ ਨੂੰ ਉੱਠਣ ਨਹੀਂ ਦਿੱਤਾ, ਜਿਹੜੇ ਸੀਗੇ ਉਹ ਵੀ ਬਾਤੇ। ਬੱਗਾ ਸਫਰੀ, ਉਹ ਜਿਹੜੇ ਇਦਾਂ ਦੇ ਗਾਣੇ ਗਾਉਂਦੇ ਆ, ਉਹ ਗਾਉਂਦੇ ਆ, ਉਹਨਾਂ ਦੇ ਦੱਸੋ ਕੌਣ ਕਹਿੰਦਾ ਵਾ, ਉਹਨਾਂ ਦਾ ਕੋਈ ਨਾਂ ਲੈਂਦਾ?
ਦੇਖਦਾ ਕੀ ਤੁਹਾਡੀ ਨਜ਼ਰ ਦੇ ਵਿੱਚ ਵੀ amar singh chamkila ਸ਼ਹੀਦ ਹੈ? ਇੱਕ ਪਾਸੇ ਦਿਲਜੀਤ ਚਮਕੀਲੇ ਨੂੰ ਲੈ ਕੇ ਇੰਨਾ ਭਾਵੁਕ ਆ, ਦੂਜੇ ਪਾਸੇ ਤੁਹਾਡੇ ਨਾਲ ਮਿਲਿਆ ਫਿਰ?
ਪਰ ਭਾਜੀ ਜੋ ਉਹਨਾਂ ਨੂੰ ਪਰਿਵਾਰ ਨੂੰ ਅੱਗੇ ਰੱਖਣਾ ਚਾਹੀਦਾ ਸੀ ਨਾ, ਉਹ ਚੀਜ਼ 'ਚ ਮੈਨੂੰ ਬਹੁਤ ਨਾਰਾਜ਼ਗੀ ਹੈ।
ਕੀ ਲੋਕਾਂ ਨੂੰ ਐ ਲੱਗਦਾ ਵੀ ਜੈਮਨ ਨੂੰ ਪੈਸੇ ਮਿਲੇ ਆ ਵਾਹਵਾ ਸਾਰੇ, ਉਹ ਦੱਸਣਾ ਨਹੀਂ ਚਾਹੁੰਦਾ।
ਮੈਂ ਕਿਹਾ ਮੈਨੂੰ ਇੱਕ ਵਾਰ ਵੀ ਇਮਤਿਆਜ਼ ਅਲੀ ਸ਼ੋਅ ਕਰ ਦੇ। ਹੁਣ ਸਾਡੇ ਕੋਈ ਵੱਡਾ ਗੱਲ ਕਰਨ ਵਾਲਾ ਨਹੀਂ ਹੈਗਾ, ਨਹੀਂ ਤੇ ਮੈਂ ਅੱਜ ਹੀ ਜਾ ਕੇ ਸਟੇ ਲੈ ਲਵਾਂ।
ਜਿਹੜੀ
ਫਿਲਮ ਰੁਕਣ ਨੂੰ ਕੋਈ ਨੈਟਫਲਿਕਸ ਤਾਂ ਮਿੰਟ ਲਾਉਣਾ ਉਹਨਾਂ ਨੇ।
ਨਹੀਂ ਲੱਗਦਾ ਨਹੀਂ ਵੀ ਇਹ ਨਫ਼ਰਤਾਂ ਬੰਦ ਹੋ ਜਾਣੀਆਂ ਚਾਹੀਦੀਆਂ। ਅੱਛਾ, ਫਿਲਮ ਬਾਰੇ, ਹੁਣ ਫਿਲਮ ਆ ਰਹੀ ਹੈ ਜਿਹੜੀ ਦਿਲਜੀਤ ਦੀ, ਉਹਦੇ ਚ ਬੜੀਆਂ ਚਰਚਾਵਾਂ ਨੇ ਵੀ ਇਸ ਤਰ੍ਹਾਂ ਚਮਕੀਲਾ, ਤੁਸੀਂ ਸਾਰੇ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਪਰਿਵਾਰ ਨੂੰ, ਜਾਂ ਤੁਸੀਂ ਖੁਸ਼ ਹੋ ਫਿਲਮ ਬਣ ਰਹੀ ਹੈ?
ਭਾਜੀ ਮੈਂ ਖੁਸ਼ ਤਾਂ ਦੇਖੋ ਹੈਗਾ ਹੀ ਆ ਕਿ ਇੰਨੇ ਸਾਲ ਦੀ ਫੈਨਾਂ ਦੀ ਜਿਹੜੀ ਸੀਗੀ ਉਹਨਾਂ ਦੀ ਰੀਝ ਪੂਰੀ ਹੋ ਰਹੀ ਹੈ ਨਾ, ਫੈਨਸ ਜਿੰਨੇ ਵੀ ਸੀਗੇ ਆਪਣੇ। ਪਰ ਭਾਜੀ ਜੋ ਉਹਨਾਂ ਨੂੰ ਪਰਿਵਾਰ ਨੂੰ ਅੱਗੇ ਰੱਖਣਾ ਚਾਹੀਦਾ ਸੀ ਨਾ, ਉਹ ਚੀਜ਼ 'ਚ ਮੈਨੂੰ ਬਹੁਤ ਨਾਰਾਜ਼ਗੀ ਹੈ।
ਫਿਲਮ ਵਾਲਿਆਂ ਨਾਲ।
ਹਾਂ, ਕਿ ਉਹਨਾਂ ਨੇ ਇੱਕ ਵੀ ਪ੍ਰਮੋਸ਼ਨ, ਮੈਨੂੰ ਲੋਕ ਪੁੱਛਦੇ ਨੇ, ਮੈਨੂੰ ਕਮੈਂਟ ਆਉਂਦੇ ਨੇ, ਚਾਹੇ ਦੇਖ ਵੀ ਸਕਦੇ ਹੋ ਤੁਸੀਂ, ਭਾਜੀ ਤੁਹਾਨੂੰ ਕਿਉਂ ਨਹੀਂ ਹੈ ਨਾ ਇੱਦਾਂ ਤੁਹਾਨੂੰ ਆ।
ਹੂੰ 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 ਹਾਂ, ਕੱਲ ਪਰਸੋਂ ਟ੍ਰੇਲਰ ਵੀ ਲਾਂਚ ਹੋਇਆ ਮੇਰੇ ਖਿਆਲ।
ਹਾਂ, ਟ੍ਰੇਲਰ ਲਾਂਚ ਹੋਇਆ, ਉਹਦੇ ਵਿੱਚ ਸਾਡੀ ਫੈਮਿਲੀ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਜਿੰਨਾ ਵੀ ਬਾਇਓਗ੍ਰਾਫੀ ਆ ਸਾਰਿਆਂ ਦੀਆਂ ਫੈਮਲੀਆਂ ਨਾਲ ਹੁੰਦੀਆਂ, ਸੱਚਾਈ ਹੈ ਨਾ ਇਹ, ਕੋਈ ਤਾਂ ਹੁੰਦਾ ਨਾ ਨਾਲ।
ਹੂੰ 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 ਬਿਲਕੁਲ ਹੁੰਦਾ।
ਉਹਨਾਂ ਨੇ ਸਾਡਾ ਨਾ ਕੋਈ ਨਾਨਕਾ, ਨਾ ਕੋਈ ਦਾਦਕਾ, ਨਾ ਕੋਈ ਕਿਤੋਂ, ਉਹ ਆਪ ਹੀ ਕਰੀ ਜਾਂਦੇ ਸਾਰਾ ਕੁਛ।
ਨਹੀਂ ਲੱਗਦਾ ਵੀ ਉਹ ਜਿਵੇਂ ਹੱਥ ਵੱਢਣ ਵਾਲੀ ਗੱਲ ਆ ਵੀ ਤੁਸੀਂ ਅਧਿਕਾਰ ਕਾਹਦੇ ਦੇਤੇ, ਵੀ ਉਹ ਕਹਿੰਦੇ ਵੀ ਇਹਦੇ 'ਚ ਲਿਖਣਾ ਚਾਹੀਦਾ ਸੀ ਜਾਂ ਤਾਂ ਤੁਹਾਨੂੰ ਇਹ ਚੀਜ਼
ਸਹੀ ਗੱਲ ਆ। ਫਿਰ ਸਾਡੇ ਕੋਲ ਇਹੀ ਗਲਤੀ ਹੋਈ ਆ
ਵੀ ਉਹਦੇ 'ਚ ਲਿਖਣਾ ਚਾਹੀਦਾ।
ਕਿ ਬਈ ਅਸੀਂ ਉਹਦੇ ਵਿੱਚ ਲਿਖਦੇ ਵੀ ਅਸੀਂ ਸਾਨੂੰ ਪ੍ਰਮੋਸ਼ਨਾਂ ਦੇ ਵੀ ਨਾਲ ਰੱਖਿਓ, ਆ ਵੀ ਫਿਰ ਇਹਦੇ ਵਿੱਚ ਵੀ ਕੁਝ ਸਾਨੂੰ ਰੋਲ ਦਿਓ ਹੈ ਨਾ, ਇਹਦੇ ਵਿੱਚ ਵੀ ਇੱਦਾਂ ਕਰਿਓ।
ਹਾਂ, ਫਿਲਮ ਦੇ ਵਿੱਚ ਵੀ। ਹੂੰ ਹੂੰ
ਅਸੀਂ ਨਹੀਂ ਕੀਤਾ ਤੇ ਇਹਦਾ ਮਤਲਬ ਉਹਨਾਂ ਦਾ ਜਿੰਨੇ ਵੀ ਸੀਗੇ ਤਾਂ ਉਹਨਾਂ ਨੇ ਸਾਡੇ ਸਾਰੇ ਫਰਜ਼ ਖਤਮ ਕਰਤੇ।
ਅੱਛਾ, ਪਰਿਵਾਰ ਨੂੰ, ਦੋਵਾਂ ਪਰਿਵਾਰਾਂ ਨੂੰ ਪੈਸਾ ਧੇਲਾ ਕੋਈ ਮਿਲਿਆ ਇਹਦੇ 'ਚ?
ਪੈਸਾ ਧੇਲਾ ਭਾਜੀ ਅੱਜ ਤੋਂ 5-7 ਸਾਲ ਪਹਿਲਾਂ,
ਇਸ ਫਿਲਮ ਬਾਰੇ?
ਹਾਂ, ਹੁਣ ਜਿੱਥੇ ਕਿੰਨਾ 100 ਕਰੋੜ ਕਹਿੰਦਾ ਉਹ ਪ੍ਰੋਜੈਕਟ ਦਾ, ਉਹਦੇ ਸਾਹਮਣੇ ਤਾਂ ਕੁਛ ਵੀ ਨਹੀਂ ਹੈਗਾ।
ਠੀਕ ਹੈ। ਤੁਹਾਨੂੰ ਦੋਵਾਂ ਪਰਿਵਾਰਾਂ ਨੂੰ ਮਿਲਿਆ ਸੀ 5-7 ਸਾਲ ਪਹਿਲਾਂ ਇਸੇ ਫਿਲਮ ਲਈ?
ਹਾਂ,
ਉਦੋਂ ਤੁਹਾਨੂੰ ਨਹੀਂ ਪਤਾ ਸੀ ਵੀ ਇਹਦੇ 'ਚ ਦਿਲਜੀਤ ਜਾਂ ਇਹ?
ਉਦੋਂ ਸਿਰਫ ਸਾਨੂੰ ਬੰਦਾ ਕਹਿੰਦਾ ਸੀ ਅਸੀਂ ਪੰਜਾਬੀ 'ਚ ਬਣਾਉਣੀ ਆ, ਸਾਨੂੰ ਨਹੀਂ ਪਤਾ ਸੀ ਇਹ ਬੰਬੇ ਤੋਂ ਆਊਗੀ ਜਾਂ ਕਿੱਦਾਂ ਆਊ।
ਠੀਕ ਹੈ,
ਜੋੜੀ ਵੀ ਕਰਤੀ,
ਠੀਕ ਹੈ, ਹਾਂ ਬਿਲਕੁਲ।
ਜੋੜੀ ਦਾ ਵੀ ਮੁਕਾਮ ਉਹੀ ਮੰਮੀ ਡੈਡੀ ਨੂੰ ਜਿਹੜਾ ਜਾਂਦਾ ਸੀ ਸਾਰਾ ਉਹੀ ਹੋਇਆ ਨਾ, ਠੀਕ ਆ। ਉਦੋਂ ਬਾਅਦ ਇਹਨਾਂ ਨੇ ਹਿੰਦੀ 'ਚ ਵੀ ਕਰਤੀ।
ਨਹੀਂ, ਪਰ ਉਦੋਂ 2-4 ਦਿਨ ਉਹ ਫਿਲਮ ਰੋਕੀ ਵੀ, ਪਰਿਵਾਰ ਨੇ ਇਤਰਾਜ਼ ਕਰਿਆ, ਫਿਰ ਉਹ ਫਿਲਮ ਰਿਲੀਜ਼ ਵੀ ਹੋ ਗਈ। ਕੀ ਤੁਸੀਂ ਉਦੋਂ ਬੋਲੇ ਨਹੀਂ ਉਦੋਂ?
ਉਦੋਂ ਪਤਾ ਨਹੀਂ ਕੀ ਗੱਲ ਸੀ, ਇਹਨਾਂ ਮੰਮੀ ਹੁਣਾਂ ਨਾਲ ਹੋਇਆ ਸਾਰੀ ਗੱਲਬਾਤ, ਕਿਸੇ ਅਨਪਰਸਨ ਬੰਦੇ ਨੇ ਚੱਕ ਕੇ ਲਾਤਾ ਕੇਸ ਕਿ ਜੀ ਸਾਡੇ ਕੋਲ ਤਾਂ ਪਹਿਲਾਂ ਦੇ ਸਾਈਨ ਆ,
ਠੀਕ ਹੈ। ਹਾਂ, ਬਿਲਕੁਲ ਆਈ ਸੀ ਖਬਰ। ਹਾਂ ਹਾਂ
ਇੱਦਾਂ ਹੀ ਹੋਈ ਸੀ ਨਾ। ਉਦੋਂ ਬਾਅਦ ਉਹਨਾਂ ਵੱਲੋਂ ਹੀ ਸੀਗਾ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਿਆ ਇਸ ਖਬਰ ਦਾ ਕੀ ਹੈ ਕੀ ਨਹੀਂ। ਫਿਰ 2 ਦਿਨ ਮੇਰੇ ਖਿਆਲ ਲੇਟ ਵੀ ਰਹੀ ਹੈ ਫਿਲਮ, ਪਤਾ ਨਹੀਂ ਇੱਕ ਦਿਨ ਸ਼ੋਅ ਇਹਨਾਂ ਦੇ ਮਿਸ ਵੀ ਹੋਏ ਆ ਹੈ ਨਾ।
ਹਾਂ, ਇੱਕ ਦਿਨ ਲੇਟ ਰਹੀ ਹੈ। ਹਾਂ,
ਫਿਰ ਇਹ ਕਹਿੰਦੇ ਜੀ ਅਸੀਂ ਪਤਾ ਨਹੀਂ ਕਿੰਨਾ ਕਿੰਨੇ ਲੱਖ ਰੁਪਇਆ ਦੇ ਕੇ ਐਂ ਕਰ ਲਿਆ, ਸਾਡਾ ਤਾਂ ਜੀ ਉਸ ਫੈਮਿਲੀ ਨਾਲ ਜਾਂ ਉਸ ਫਿਲਮ ਨਾਲ ਜਾਂ ਉਹਨਾਂ ਦੇ ਕਿਰਦਾਰ ਨਾਲ ਉਹਦਾ ਕੋਈ ਰੋਲ ਹੀ ਨਹੀਂ। ਤੇ ਹੁਣ Diljit Dosanjh ਆਪ ਕਹਿ ਰਹੇ ਆ ਕਿ ਜੀ ਅਸੀਂ ਤਾਂ ਚਮਕੀਲਾ ਸਾਹਿਬ ਤੇ ਪਹਿਲਾਂ ਇੱਕ ਫਿਲਮ ਕਰ ਚੁੱਕੇ ਹੋਏ ਆ।
ਹਾਂ, ਹੁਣ ਉਹਨਾਂ ਦਾ ਲੱਗਦਾ ਫਿਰ ਇਹਦਾ ਮਤਲਬ ਪੰਜਾਬੀਆਂ ਨੇ ਪੰਜਾਬੀ ਬੰਦੇ ਨਾਲ ਨਾ ਇਨਸਾਫੀ ਕਰੀ ਹੈ, ਕਿਉਂਕਿ ਕਲਾਕਾਰ ਤੇ ਉਹ ਵੀ ਪੰਜਾਬ।
ਹਾਂ ਬਿਲਕੁਲ। ਆ ਜਿਹੜਾ ਅਮਰਦੀਪ ਆ, ਇਹਨੇ ਹੀ ਬਣਾਈ ਆ।
ਅਮਰਦੀਪ, ਹਾਂ।
ਇਹ ਆਪਣਾ ਉਹਦਾ ਭਰਾ ਹੀ ਆ ਮੇਰੇ ਖਿਆਲ ਇਹ।
ਨਹੀਂ ਨਹੀਂ, ਇਹ ਅਮਰਦੀਪ ਹੋਰ ਹੈ, ਇਹ ਅਬੋਹਰ ਤੋਂ ਨੇ, ਅਬੋਹਰ ਸਾਈਡ।
ਅੱਛਾ, ਇਹ ਉਧਰ ਤੋਂ ਆ।
ਹਾਂ, ਉਹਨਾਂ ਨੇ ਬਣਾਈ ਅਸਲ 'ਚ ਉਹ।
ਮੈਨੂੰ ਪਤਾ ਲੱਗਾ ਇਹ ਅਮਰਿੰਦਰ ਗਿੱਲ ਦਾ ਭਰਾ ਆ ਇਹ।
ਨਹੀਂ ਨਹੀਂ, ਅੱਛਾ, ਤੁਹਾਡੇ ਨਾਲ ਉਦੋਂ ਵੀ ਫਿਲਮ ਬਾਰੇ ਕੋਈ ਗੱਲ ਨਹੀਂ ਹੋਈ?
ਨਹੀਂ ਹੋਈ, ਮਤਲਬ ਹੀ ਨਹੀਂ।
ਅੱਛਾ।
ਕੋਈ ਵੀ 1% ਵੀ ਕੋਈ ਬੰਦਾ ਕਿਤੇ ਸਾਈਨ ਦਿਖਾ ਦੇਵੇ। ਇਹਨਾਂ ਦੇ ਸਾਈਨ ਕਹਿੰਦੇ ਸੀਗੇ ਦੁਗਰੀ ਵਾਲਿਆਂ ਦੇ। ਇਹਨਾਂ ਨਾਲ ਫਿਰ ਰੌਲਾ ਵੀ ਪਿਆ ਰਿਹਾ ਉਹਨਾਂ ਦਾ।
ਠੀਕ ਹੈ।
ਉਹ ਫਿਰ ਥੋੜ੍ਹੇ ਸ਼ੋਅ ਵੀ ਉਹਦੇ ਕੈਂਸਲ ਹੋਏ, ਪਰ ਫਿਰ ਬਾਅਦ ਚੋਂ ਸੈਟਿੰਗ। ਹੁਣ ਤਾਂ ਦਿਲਜੀਤ ਨੇ ਆਪ ਹੀ ਕਹਿ ਤਾ, ਕਹਿੰਦਾ ਜੀ ਅਸੀਂ ਆਲਰੇਡੀ ਇੱਕ ਚਮਕੀਲਾ ਦੇ ਮੂਵੀ ਕਰ ਚੁੱਕੇ ਹਾਂ। ਕਿਹੜੀ ਆਈ ਹੈ? ਜੋੜੀ ਆਈ ਹੈ।
ਜੋੜੀ ਆਈ ਹੈ, ਹਾਂ ਬਿਲਕੁਲ। ਲੱਗਦਾ ਵੀ ਉਸ ਧੋਖੇ ਕਰਕੇ ਵੀ ਬਹੁਤ ਨੁਕਸਾਨ ਇੱਕ ਤਾਂ ਹੁੰਦਾ ਫਾਈਨੈਂਸ਼ੀਅਲੀ ਤੌਰ।
ਹਾਂ ਬਿਲਕੁਲ ਜੀ ਬਿਲਕੁਲ। ਸਾਡੀ ਜਿਹੜੀ ਆ ਫਿਲਮ ਸੀਗੀ, ਨਹੀਂ ਤੇ ਸਿਨੇਮਿਆਂ 'ਚ ਲੱਗਣੀ ਸੀਗੀ, ਮੈਨੂੰ ਲੱਗਦਾ ਉਹਦੇ ਕਰਕੇ ਨਹੀਂ ਲੱਗ ਰਹੀ ਇਹ।
ਨਹੀਂ, ਲੋਕ ਬਹੁਤ ਸਾਰੇ ਉਸ ਚੀਜ਼ ਦਾ ਵਿਰੋਧ ਵੀ ਕਰ, ਕਿਉਂ ਤੁਸੀਂ ਇਸ ਚੀਜ਼ ਨੂੰ ਕਿਵੇਂ ਜੇ ਸਮਝਿਆ ਵੀ ਨਾਲੇ ਇੱਕ ਪਾਸੇ ਲੋਕਾਂ ਦੀ ਜਿਹੜੀ ਸੁਣਨ ਵਾਲੀ ਤਦਾਦ ਹੈ ਉਹ ਵੀ ਇੰਨੀ ਆ, ਦੂਜੇ ਪਾਸੇ ਵਿਰੋਧ ਵਾਲਿਆਂ ਦੀ ਕੰਧ ਓਡੀ ਆ, ਵੀ ਇਹ ਕੀ ਲੱਗਦਾ ਵੀ ਇਹ ਕਿਉਂ ਨੇ, ਮਤਲਬ ਇਹਦੀ ਗਾਇਕੀ ਦੇ ਵਿੱਚ ਕੀ ਸੀ ਤੁਹਾਨੂੰ ਲੱਗਿਆ ਵੀ ਜਿਹੜਾ ਦੋਵੇਂ ਪਾਸੇ ਦੀਆਂ ਕੰਧਾਂ ਹੀ ਵੱਡੀਆਂ ਵੱਡੀਆਂ ਨੇ, ਸੁਣਨ ਵਾਲੇ ਵੀ ਸਿਖਰਾਂ ਤੇ ਨੇ ਤੇ।
ਹੂੰ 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 ਹਾਂਜੀ, ਇਹ ਤਾਂ ਦੇਖੋ ਜੀ, ਸਭ ਵਿਰੋਧੀ ਤਾਂ ਹਰੇਕ ਕੰਮ 'ਚ ਹੁੰਦੇ ਆ ਵੀਰ, ਕਿਹੜੇ ਕੰਮ 'ਚ ਨਹੀਂ ਹੁੰਦੇ?
ਬਿਲਕੁਲ
ਠੀਕ ਆ, ਬਾਕੀ ਜਿੰਨੇ ਵਿਰੋਧੀ ਨੇ ਉਸ ਤੋਂ ਵੱਧ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ।
ਬਿਲਕੁਲ। ਵੈਸੇ ਅਰਜਨ ਢਿੱਲੋਂ ਦਾ ਗੀਤ ਵੀ ਆ, ਉਹ ਕਹਿੰਦਾ ਵੀ ਉਹ ਮੈਂ ਚਮਕੀਲਾ ਸੁਣਾ ਦੁੱਗਰੀ ਵਾਲਾ, ਤੇ ਉਹ ਮਲਾਉਣ ਮੈਨੂੰ ਕਹਿੰਦਾ ਵੀ ਅੰਗਰੇਜ਼ੀ ਕਲਾਕਾਰ ਦਾ ਨਾਮ ਲੈਂਦੇ ਆ ਉਹ, ਕਹਿੰਦਾ ਵੀ ਉਹ ਮੈਨੂੰ ਕਹਿੰਦੀ ਉਹ ਸੁਣ, ਕਹਿੰਦਾ ਮੈਂ ਤਾਂ ਚਮਕੀਲਾ ਸੁਣਦਾ, ਵੀ ਜਿਹੜੀ ਤੁਲਨਾ ਕਰਨ ਔਜਲੇ ਨੇ ਵੀ ਗਾਇਆ।
<laughs> ਹੂੰ ਅੱਛਾ। ਆਹ, ਬਿਲਕੁਲ ਬਿਲਕੁਲ। ਕਰਨ ਔਜਲੇ ਨੇ ਵੀ ਗਾਇਆ ਹਨਾ, ਉਹਨੇ ਮੰਮੀ ਦਾ ਨਾਮ ਵੀ ਲਿਆ ਹੋਇਆ। ਯਾਰ ਲੋਕ ਤਾਂ ਇੰਨਾ ਪਿਆਰ ਕਰਦੇ, ਹੁਣ ਵਿਰੋਧੀਆਂ ਨੂੰ ਕੌਣ ਪੁੱਛਦਾ ਭਾਜੀ?
ਉਹ ਕਹਿੰਦਾ ਜਾਵਾਂਗੇ ਤਾਂ ਇਕੱਠੇ ਜਾਵਾਂਗੇ ਜਿਵੇਂ ਅਮਰਜੋਤ।
ਜਿਵੇਂ ਅਮਰਜੋਤ ਚਮਕੀਲਾ ਹੈ ਨਾ ਗਏ।
ਹਾਂ।
ਹਾਂ ਬਿਲਕੁਲ ਜੀ ਬਿਲਕੁਲ।